ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦੇ ਸੂਜੀ ਦੇ ਗੁਲਾਬ ਜਾਮਨ। ਉਹਦੇ ਲਈ ਆਪਾਂ ਨੂੰ ਸੂਜੀ ਲੈ ਲਈ ਆ, ਚੀਨੀ ਲੈ ਲਈ, ਖੰਡ ਲੈ ਲਈ ਆ, ਇਲਾਇਚੀ ਲੈ ਲਈ ਆ ਤੇ ਦੁੱਧ ਲਿਆ, ਨਾਲ ਘੀ ਲਿਆ, ਘਿਓ, ਦੇਸੀ ਘਿਓ। ਹੁਣ ਆਪਾਂ ਕੜਾਈ ਨੂੰ ਚੁੱਲ੍ਹੇ ਤੇ ਰੱਖ ਲਿਆ ਜੀ। ਹੁਣ ਆਪਾਂ ਇੱਕ ਕੌਲੀ ਸੂਜੀ ਦੀ ਲਈ ਆ, ਉਹਦੇ ਲਈ ਹੁਣ ਆਪਾਂ ਦੋ ਕੌਲੀਆਂ ਦੁੱਧ ਦੀਆਂ ਪਾਵਾਂਗੇ। ਹੁਣ ਆਪਾਂ ਦੁੱਧ ਨੂੰ ਉਬਾਲ ਲੈਣਾ ਵਾ।
ਕਹਿੰਦੀ ਅਸੀਂ ਵੀ ਕਿਸੇ
ਹੁਣ ਆਪਣੇ ਦੁੱਧ ਨੂੰ ਉਬਾਲਾ ਆਉਣ ਲੱਗਿਆ ਵਾ।
ਇੱਕ ਦਿਨ ਆਪਾਂ
ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਲਾਂਗੇ। ਹਾਂਜੀ, ਹੁਣ ਆਪਾਂ ਦੁੱਧ ਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪਾ ਲਏ।
ਹੁਣ ਆਪਾਂ ਇੱਕ ਕੌਲੀ
ਇੱਕ ਕੌਲੀ ਸੂਜੀ ਦੀ। ਹੁਣ ਸੂਜੀ ਨੂੰ ਆਪਾਂ ਦੁੱਧ 'ਚ ਪਾ ਲਾਂਗੇ।
ਥੋੜੀ ਥੋੜੀ ਪਾਣੀ।
ਨਾਲ ਦੀ ਨਾਲ ਆਪਾਂ ਕੜਛੀ ਮਾਰੀ ਜਾਣੀ ਆ। ਦੁੱਧ ਆਪਾਂ ਵੱਧ ਹੀ ਰੱਖਣਾ ਹੁੰਦਾ ਕਿਉਂਕਿ ਸੂਜੀ ਫੁੱਲ ਜਾਂਦੀ ਆ ਬਾਅਦ ਚ। ਹੁਣ ਚੰਗੀ ਤਰ੍ਹਾਂ ਕੜਛੀ ਮਾਰਾਂਗੇ। ਉਦੋਂ ਤੱਕ ਆਪਾਂ ਇਹਨੂੰ ਸੂਜੀ ਨੂੰ ਕੜਛੀ ਮਾਰੀ ਜਾਣੀ ਜਿੰਨਾ ਚਿਰ ਕੜਾਈ ਸੂਜੀ ਨੂੰ ਛੱਡਦੀ ਨਹੀਂ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ, ਥਾਲ ਦੇ ਵਿੱਚ ਕੱਢ ਲਾਂਗੇ,
ਠੰਡੀ
ਠੰਡਾ ਕਰਾਂਗੇ।
ਹੁਣ ਆਪਾਂ ਇਹਨੂੰ ਥਾਲ ਦੇ ਵਿੱਚ ਕੱਢ ਲਿਆ ਤਾਂ ਕਿ ਇਹ ਠੰਡੀ ਹੋ ਜੇ। ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਉਹਦੇ ਲਈ ਆਪਾਂ ਦੋ ਕੱਪ ਪਾਣੀ ਦੇ ਲਵਾਂਗੇ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ, ਥਾਲ ਦੇ ਵਿੱਚ ਕੱਢ ਲਾਂਗੇ,
ਠੰਡੀ।
ਠੰਡਾ ਕਰਾਂਗੇ। ਹੁਣ ਆਪਾਂ ਇਹਨੂੰ ਥਾਲ ਦੇ ਵਿੱਚ ਕੱਢ ਲਿਆ ਤਾਂ ਕਿ ਇਹ ਠੰਡੀ ਹੋ ਜੇ। ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਉਹਦੇ ਲਈ ਆਪਾਂ ਦੋ ਕੱਪ ਪਾਣੀ ਦੇ ਲਵਾਂਗੇ। ਹੁਣ ਆਪਾਂ ਚਾਸ਼ਨੀ ਬਣਾਵਾਂਗੇ, ਉਹਦੇ ਲਈ ਆਪਾਂ ਡੇਢ ਕੱਪ ਪਾਣੀ ਦਾ ਲਵਾਂਗੇ। ਖੰਡ ਤੇ ਇਲਾਇਚੀ ਨੂੰ ਵਿੱਚ ਪਾ ਦਾਂਗੇ।
ਡੇਢ ਕੌਲੀ ਖੰਡ।
ਡੇਢ ਡੇਢ ਕੌਲੀ ਖੰਡ ਦੀ ਪਾਈ ਆ।
ਦੁਨੀਆ ਹਟਦੀ ਨਹੀਂ ਨਾ।
ਹੁਣ ਆਪਣੀ ਸੂਜੀ ਠੰਡੀ ਹੋ ਗਈ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਾਂਗੇ ਥੋੜਾ ਜਿਹਾ ਦੇਸੀ ਘਿਓ ਲਾ ਕੇ।
ਗਰਮ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਲਾਂਗੇ, ਫਿਰ ਆਪਾਂ ਛੋਟੀਆਂ ਛੋਟੀਆਂ ਗੁਲਾਬ ਜਾਮਨਾਂ ਬਣਾਵਾਂਗੇ। ਹੁਣ ਆਪਾਂ ਹੁਣ ਆਪਾਂ ਗੋਲ ਗੋਲ ਗੁਲਾਬ ਜਾਮਨ ਦੀ ਸ਼ੇਪ ਦੇ ਲਾਂਗੇ। ਗੁਲਾਬ ਜਾਮਨਾਂ ਆਪਣੀਆਂ ਸੂਜੀ ਨੂੰ ਆਪਾਂ ਗੁਲਾਬ ਜਾਮਨਾਂ ਦੀ ਸ਼ੇਪ ਦੇ ਲਈ ਆ। ਗੁਲਾਬ ਜਾਮਨਾਂ ਆਪਾਂ ਬਣਾ ਲਈਆਂ। ਆਪਣੀ ਚਾਸ਼ਨੀ ਵੀ ਬਣ ਗਈ।
ਚਾਸ਼ਨੀ ਆਪਣੀ ਬਣ ਗਈ ਹੈ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਆਪਾਂ ਫਰਾਈ ਪੈਨ ਰੱਖ ਲਿਆ ਵਾ, ਇਹਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਤੁਸੀਂ ਰਿਫਾਈਨਡ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਤੁਸੀਂ ਉਹੀ ਯੂਜ਼ ਕਰ ਸਕਦੇ ਹੋ, ਪਰ ਆਪਾਂ ਦੇਸੀ ਘਿਓ ਦੇ ਵਿੱਚ ਬਣਾਵਾਂਗੇ। ਹੁਣ ਆਪਾਂ ਜਿਹੜੀਆਂ ਗੁਲਾਬ ਜਾਮਨਾਂ ਬਣਾਈਆਂ ਸੀ ਉਹਨਾਂ ਨੂੰ ਵਿੱਚ ਪਾਵਾਂਗੇ। ਹੁਣ ਆਪਾਂ ਗੁਲਾਬ ਜਾਮਨਾਂ ਨੂੰ ਚੰਗੀ ਤਰ੍ਹਾਂ ਤਲ ਲਾਂਗੇ। ਜਿੰਨਾ ਚਿਰ ਚੰਗੀ ਤਰ੍ਹਾਂ ਬਰਾਊਨ ਨਹੀਂ ਹੁੰਦੀਆਂ ਉਹਨਾਂ ਚਿਰ ਆਪਾਂ ਨਹੀਂ ਇਹਨਾਂ ਨੂੰ ਕੱਢਣਾ, ਚੰਗੀ ਤਰ੍ਹਾਂ ਇਹਨਾਂ ਨੂੰ ਤਲ ਲੈਣਾ। ਹੁਣ ਆਪਣੀਆਂ ਗੁਲਾਬ ਜਾਮਨਾਂ ਬਣ ਗਈਆਂ ਵਾ, ਕਲਰ ਇਹਨਾਂ ਦਾ ਬਰਾਊਨ ਹੋ ਗਿਆ ਵਾ, ਬਿਲਕੁਲ ਬਾਜ਼ਾਰ ਵਰਗੀਆਂ ਬਣੀਆਂ। ਆਪਣੇ ਗੁਲਾਬ ਜਾਮਨਾਂ ਜੀ ਬਣ ਗਈਆਂ ਵਾ, ਬਰਾਊਨ ਹੋ ਗਈਆਂ, ਬਸ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਵਾ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ। ਆਪਣੀਆਂ ਸਾਰੀਆਂ ਗੁਲਾਬ ਜਾਮਨਾਂ ਬਣ ਗਈਆਂ ਵਾ,
ਗੁਲਾਬ ਜਾਮਨ ਬਣ ਕੇ ਰੈਡੀ।
ਬਣ ਕੇ ਰੈਡੀ ਹੋ ਗਈਆਂ। ਹੁਣ ਇਹਨੂੰ ਆਪਾਂ ਚਾਸ਼ਨੀ 'ਚ ਡਿੱਪ ਕਰਾਂਗੇ।
ਇੱਕਦਮ ਸੌਫਟ ਸੌਫਟ ਬਣੀਆਂ ਵਾ, ਬਿਲਕੁਲ ਬਾਜ਼ਾਰ ਵਰਗੀਆਂ। ਇਹਨਾਂ ਨੂੰ ਦੁਬਾਰਾ ਚੁੱਲ੍ਹੇ ਤੇ ਰੱਖ ਲਿਆ। ਹੁਣ ਇਹਦੇ ਵਿੱਚ ਗੁਲਾਬ ਜਾਮਨਾਂ ਪਾਵਾਂਗੇ। ਇੱਕ ਵਾਰੀ ਉਬਾਲਾ ਦਵਾ ਲਾਂਗੇ ਚਾਸ਼ਨੀ 'ਚ ਪਾ ਕੇ, ਤਾਂ ਕਿ ਚਾਸ਼ਨੀ ਅੱਛੀ ਚੰਗੀ ਤਰੀਕੇ ਨਾਲ ਇਹਦੇ ਵਿੱਚ ਰਚ ਜਾਵੇ, ਗੁਲਾਬ ਜਾਮਨਾਂ ਚੰਗੀ ਤਰੀਕੇ ਨਾਲ ਡੁੱਬ ਜਾਣ ਚਾਸ਼ਨੀ ਦੇ ਵਿੱਚ, ਤਾਂ ਕਰਕੇ ਉਬਾਲਾ ਦਵਾਵਾਂਗੇ। ਫਿਰ ਦਸ ਤੋਂ ਪੰਦਰਾਂ ਮਿੰਟ ਲਈ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਆਪਣਾ ਗੁਲਾਬ ਜਾਮਨਾਂ ਰੈਡੀ ਹੋ ਜਾਣਗੇ।
ਢੱਕ
ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਪੰਦਰਾਂ ਕੁ ਮਿੰਟਾਂ ਤੱਕ ਆਪਣੀਆਂ ਗੁਲਾਬ ਜਾਮਨਾਂ ਬਣ ਕੇ ਬਿਲਕੁਲ ਰੈਡੀ ਹੋ ਗਈਆਂ। ਆਪਣੀਆਂ ਗੁਲਾਬ ਜਾਮਨਾਂ ਬਿਲਕੁਲ ਰੈਡੀ ਹੋ ਗਈਆਂ, ਫੁੱਲੀਆਂ ਫੁੱਲੀਆਂ ਬਾਜ਼ਾਰ ਬਿਲਕੁਲ ਬਾਜ਼ਾਰ ਵਰਗੀਆਂ ਗੁਲਾਬ ਜਾਮਨਾਂ ਬਣ ਕੇ ਰੈਡੀ ਹੋ ਗਈਆਂ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ, ਫਿਰ ਤੁਹਾਨੂੰ ਦਿਖਾਉਣੇ ਆ। ਗੁਲਾਬ ਜਾਮਨਾਂ ਜੀ ਆਪਣੀਆਂ ਬਿਲਕੁਲ ਰੈਡੀ ਹੋ ਗਈਆਂ। ਹੁਣ ਆਪਾਂ ਇਹਦੇ ਉੱਪਰ ਨਾਰੀਅਲ ਦਾ ਬੂਰਾ ਪਾਵਾਂਗੇ।
ਖਾਣ ਚ ਬੜੀ ਵਧੀਆ ਮਜ਼ੇਦਾਰ।
ਇਹ ਬਿਲਕੁਲ ਬਾਜ਼ਾਰ ਵਰਗੀਆਂ ਬਣ ਕੇ ਰੈਡੀ ਹੋ ਗਈਆਂ ਵਾ। ਖਾਣ ਵਿੱਚ ਬਿਲਕੁਲ ਬਿਲਕੁਲ ਹੀ ਟੇਸਟ ਬਾਜ਼ਾਰ ਵਰਗਾ, ਨਾਲੇ ਘੱਟ ਖਰਚੇ 'ਚ ਬਣਦੀਆਂ ਵਾ, ਘਰ ਦੇ ਸਮਾਨ ਨਾਲ ਹੀ ਬਣ ਜਾਂਦੀਆਂ ਵਾ। ਆਹ ਦੇਖੋ ਜੀ, ਸਾਰੀਆਂ ਹੀ ਸੌਫਟ ਸੌਫਟ ਬਣੀਆਂ।
ਟੇਸਟੀ ਆ।
ਕਿਵੇਂ ਦੀ ਬਣੀ ਰਣਿੰਦਰ?
ਬਹੁਤ ਬਹੁਤ ਮਿੱਠੀ।
ਲਾ ਤਾਂ ਲੈ ਪੂਰਾ।
ਸਵਾਦ ਬਣੀ।